ਬਰੇਟਾ ਥਾਣੇ ਦੇ ਅੰਦਰ ਪੈਂਦਾ ਹੈ, ਜ਼ਿਲ੍ਹਾ ਮਾਨਸਾ ਦੇ ਵਿੱਚ ਪੈਂਦਾ ਹੈ। ਅੱਜ ਅਸੀਂ ਧਰਮਪੁਰੇ ਤੋਂ ਤਰਕਸ਼ੀਲ ਸੁਸਾਇਟੀ ਵੱਲੋਂ, ਮੇਰੇ ਜਿਹੜੇ ਖੱਬੇ ਪਾਸੇ ਖੜੇ ਨੇ ਰਾਜਾ ਰਾਮ ਹੰਡਿਆਇਆ ਜੀ, ਤਰਕਸ਼ੀਲ ਸੁਸਾਇਟੀ ਦੇ ਆਲ ਇੰਡੀਆ ਦੇ ਪ੍ਰਧਾਨ, ਮੈਂ ਸੂਬਾ ਪ੍ਰਧਾਨ, ਤੇ ਸੱਜੇ ਪਾਸੇ ਜਗਵਿੰਦਰ ਸਿੰਘ ਜਿਹੜੇ ਯੁਵਕ ਸੇਵਾਵਾਂ ਕਲੱਬ ਦੇ ਪ੍ਰਧਾਨ ਨੇ। ਅਸੀਂ ਅੱਜ ਤੁਹਾਡੇ ਸਾਹਮਣੇ ਲਾਈਵ ਹੋ ਕੇ ਹਿੰਦੁਸਤਾਨ ਦੇ ਸੰਸਾਰ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਧਰਮਪੁਰੇ ਪਿੰਡ ਤੋਂ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਸ ਪਿੰਡ ਦੇ ਵਿੱਚ ਆ ਜਿਹੜੀ ਪੂਰੇ ਉੱਤਰੀ ਭਾਰਤ ਦੇ ਵਿੱਚ ਅਫਵਾਹ ਫੈਲੀ ਕਿ ਕੁੜੀਆਂ ਦੀਆਂ ਗੁੱਤਾਂ ਕੱਟੀਆਂ ਜਾ ਰਹੀਆਂ, ਇਹ ਘਟਨਾ ਇਸ ਪਿੰਡ ਦੇ ਵਿੱਚ ਵੀ ਵੱਡੇ ਪੱਧਰ ਤੇ ਵਾਪਰੀ ਹੈ। ਨਤੀਜੇ ਵਜੋਂ ਛੋਟੀਆਂ ਬੱਚੀਆਂ ਦੇ ਮਨਾਂ ਤੇ ਐਡਾ ਮਾੜਾ ਅਸਰ ਹੋਇਆ ਕਿ ਡਾਕਟਰਾਂ ਤੋਂ ਇਲਾਜ ਲੈਣਾ ਪਿਆ, ਡਾਕਟਰਾਂ ਤੋਂ ਟੀਕੇ ਲਗਵਾਉਣੇ ਪਏ, ਬੱਚਿਆਂ ਦੇ ਵਿੱਚ ਸਹਿਮ ਫੈਲ ਗਿਆ। ਤਾਂ ਮੇਰੇ ਵੀਰੋ, ਅੱਜ ਤਰਕਸ਼ੀਲ ਸੁਸਾਇਟੀ ਦੀ ਪੂਰੀ ਟੀਮ ਨੇ ਤੇ ਲੋਕ ਕਲਾ ਮੰਚ ਜੀਰਾ ਦੀ ਟੀਮ ਨੇ ਨਾਟਕ ਖੇਡ ਕੇ, ਸਾਰਾ ਦਿਨ ਇਹ ਨਾਟਕ ਮੇਲਾ ਕਰਕੇ ਧਰਮਪੁਰੇ ਪਿੰਡ ਦੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲਣ ਦਾ ਸੱਦਾ ਦਿੱਤਾ ਹੈ। ਤੇ ਧਰਮਪੁਰੇ ਪਿੰਡ ਦੇ ਲੋਕਾਂ ਨੇ ਵੀ ਸਾਨੂੰ ਯਕੀਨ ਦਿਵਾਇਆ ਕਿ ਉਹ ਅੱਜ ਤੋਂ ਬਾਅਦ ਕਿਸੇ ਵਹਿਮ ਭਰਮ 'ਚ ਨਹੀਂ ਫਸਣਗੇ ਤੇ ਉਹਨਾਂ ਦੇ ਘਰਾਂ ਦੇ ਉੱਤੇ ਜਿਹੜੇ ਭੋਲੇ ਭਾਲੇ ਲੋਕ ਹੈ, ਭੂਤ ਤੋਂ ਬਚਣ ਵਾਸਤੇ ਜਿਨ੍ਹਾਂ ਨੇ ਨਿੰਮ ਬੰਨੇ ਹੋਏ ਨੇ, ਨਿੰਬੂ ਤੇ ਮਿਰਚਾਂ ਬੰਨੇ ਹੋਏ ਨੇ, ਘਰਾਂ ਦੇ ਉੱਤੇ ਛਾਪੇ ਲਾਏ ਹੋਏ ਨੇ ਕਾਲੇ ਕਾਲਸ ਦੇ, ਉਹ ਲਾਹ ਦੇਣਗੇ। ਸਾਨੂੰ ਇਸ ਗੱਲ ਦਾ ਯਕੀਨ ਦਿਵਾਇਆ। ਮੈਂ ਧਰਮਪੁਰੇ ਪਿੰਡ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਉਹ ਬਾਹਾਂ ਖੜੀਆਂ ਕਰਕੇ ਇਸ ਗੱਲ ਦਾ ਸਮਰਥਨ ਕਰਨ ਤਾਂ ਜੋ ਤੁਹਾਡੀ ਗੱਲ ਪੂਰੇ ਹਿੰਦੁਸਤਾਨ ਦੇ ਵਿੱਚ ਵਸਦੇ ਪੰਜਾਬੀਆਂ ਤੱਕ ਜਾਏ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਮੇਰੇ ਪੰਜਾਬ ਦੇ ਲੋਕੋ, ਤਰਕਸ਼ੀਲ ਸੁਸਾਇਟੀ ਉੱਨੀ ਸੌ ਚੁਰਾਸੀ ਤੋਂ ਲੈ ਕੇ ਲਗਾਤਾਰ ਸੰਘਰਸ਼ ਕਰ ਰਹੀ ਹੈ, ਲੋਕਾਂ ਨੂੰ ਦੱਸ ਰਹੀ ਹੈ ਕਿ ਕੋਈ ਭੂਤ ਨਹੀਂ ਹੁੰਦਾ, ਕੋਈ ਪ੍ਰੇਤ ਨਹੀਂ ਹੁੰਦਾ। ਜੇ ਕਿਤੇ ਇਹੋ ਜਿਹੀਆਂ ਗੈਰ ਕੁਦਰਤੀ ਘਟਨਾਵਾਂ ਵਾਪਰਦੀਆਂ, ਕੱਪੜੇ ਪਾਟਦੇ ਹੈ, ਖੂਨ ਦੇ ਛਿੱਟੇ ਪੈਂਦੇ ਹੈ, ਮਾਸ ਦੇ ਟੁਕੜੇ ਡਿੱਗਦੇ ਹੈ, ਇੱਟਾਂ ਰੋੜੇ ਵੱਜਦੇ ਹੈ, ਆ ਕੁੜੀਆਂ ਦੀਆਂ ਗੁੱਤਾਂ ਕੱਟੀਆਂ ਜਾਂਦੀਆਂ, ਆਪਣੇ ਪਿੰਡ ਦੇ ਵਿੱਚ ਵੀ ਜਿਹੜੀਆਂ ਕੁੜੀਆਂ ਦੀਆਂ ਗੁੱਤਾਂ ਕੱਟੀਆਂ ਗਈਆਂ, ਉਸ ਪਰਿਵਾਰ ਨਾਲ ਜਾ ਕੇ ਹਮਦਰਦੀ ਕਰਿਓ, ਪਿਆਰ ਕਰਿਓ। ਉਹਨਾਂ ਦਾ ਮਜ਼ਾਕ ਉਡਾਉਣ ਦੀ ਲੋੜ ਨਹੀਂ, ਉਹ ਹਮਦਰਦੀ ਦੇ ਪਾਤਰ ਨੇ, ਉਹਨਾਂ ਨੂੰ ਅਸੀਂ ਪਿਆਰ ਦੇਣਾ ਹੈ। ਔਰ ਜੇ ਕਿਤੇ ਕੋਈ ਸਾਡੀ ਟੀਮ ਦੀ ਕਿਤੇ ਵੀ ਕੋਈ ਲੋੜ ਹੋਵੇ, ਅਸੀਂ ਤੁਹਾਡੇ ਸੱਦੇ ਦੇ ਉੱਤੇ ਅੱਧੇ ਬੋਲ ਦੇ ਉੱਤੇ ਹਾਜ਼ਰ ਖੜੇ ਹੋਵਾਂਗੇ, ਜੋ ਅਸੀਂ ਸੇਵਾ ਕਰ ਸਕਦੇ ਹਾਂ ਤੁਹਾਡੀ। ਇਹਨਾਂ ਸ਼ਬਦਾਂ ਦੇ ਨਾਲ ਮੈਂ ਪੂਰੇ ਧਰਮਪੁਰਾ ਨਿਵਾਸੀਆਂ ਦਾ ਤਰਕਸ਼ੀਲ ਸੁਸਾਇਟੀ ਭਾਰਤ ਵੱਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਦੂਜੀ ਵਾਰੀ ਇੱਥੇ ਬੁਲਾ ਕੇ, ਪਹਿਲਾਂ ਕਲਪਨਾ ਚਾਵਲਾ ਸਕੂਲ ਦੇ ਵਿੱਚ ਆਏ ਸੀ, ਅੱਜ ਕਲੱਬ ਦੇ ਸੱਦੇ ਤੇ ਆਏ ਹਾਂ। ਅੱਗੇ ਤੋਂ ਵੀ ਤੁਸੀਂ, ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਘੱਟੋ ਘੱਟ ਛੇ ਮਹੀਨਿਆਂ ਬਾਅਦ, ਜੇ ਛੇ ਮਹੀਨਿਆਂ ਬਾਅਦ ਖਰਚਾ ਨਹੀਂ ਕਰ ਸਕਦੇ ਤਾਂ ਸਾਲ ਦੇ ਵਿੱਚ ਇੱਕ ਤਰਕਸ਼ੀਲ ਮੇਲਾ ਜ਼ਰੂਰ ਕਰਵਾ ਦਿਆ ਕਰੋ, ਤਾਂ ਜੋ ਵਹਿਮਾਂ ਭਰਮਾਂ ਦੇ ਵਿੱਚੋਂ ਲੋਕ ਨਿਕਲਦੇ ਰਹਿਣ, ਕਿਉਂਕਿ ਸਾਲ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ, ਸਾਲ 'ਚ ਇੱਕ ਵਾਰੀ ਜ਼ਰੂਰ ਕਰ ਲਿਆ ਕਰੋ। ਤੇ ਇੰਨੇ ਸ਼ਬਦਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਮੈਂ ਅੱਜ ਮੋਬਾਈਲ ਫੋਨ ਤੋਂ ਜਿਹੜਾ ਲਾਈਵ ਹੋ ਕੇ ਇਹ ਹੋਕਾ ਦੇ ਰਿਹਾ, ਲੋਕਾਂ ਤੋਂ ਆਸ ਕਰਦਾ ਕਿ ਉਹ ਇਸ ਸਾਡੀ ਬੇਨਤੀ ਨੂੰ ਹਿੰਦੁਸਤਾਨ ਦੇ ਜਿੱਥੇ ਵੀ ਪੰਜਾਬੀ ਬੈਠੇ ਮੇਰੀ ਗੱਲ ਸੁਣਦੇ ਆ, ਉਹ ਸਹਿਯੋਗ ਦੇਣ, ਸਾਥ ਦੇਣ, ਤਾਂ ਜੋ ਇਸੇ ਧਰਤੀ ਤੇ ਅਸੀਂ ਸੁਰਗ ਵਸਾ ਸਕੀਏ। ਹੋਰ ਸਾਨੂੰ ਕਿਸੇ ਨਰਕ ਤੇ ਸੁਰਗ ਦੀ ਕੋਈ ਚਾਹਨਾ ਨਹੀਂ ਹੈ। ਇਹਨਾਂ ਸ਼ਬਦਾਂ ਨਾਲ ਧੰਨਵਾਦ। ਤੇ ਅੱਧੇ ਘੰਟੇ ਦੇ ਵਿੱਚ ਵਿੱਚ ਹੁਣ ਤੁਸੀਂ ਸਾਡੇ ਕੋਲੋਂ ਲਿਟਰੇਚਰ।